ਦੇ ਵਿਚ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਈ ਸੀ ਕਿ ਜੇਕਰ ਸਾਫ ਸੁਥਰੇ ਹੈਗੇ ਨਹੀਂ ਤੇ ਫਿਰ ਸੈਸ਼ਨ ਚ ਆ ਕੇ ਜਵਾਬ ਦੇ ਦੇ। ਤੁਹਾਡੇ ਤੋਂ ਉਹਨਾਂ ਨੇ ਸਿੱਧਾ ਪੰਜ ਕਰ ਸਿਆ ਸੀ। ਕਹਿੰਦੇ ਆਏ ਨਹੀਂ ਹੈਗੇ ਜੀ ਸੈਸ਼ਨ ਨਹੀਂ ਆਇਆ। ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ? ਤੁਸੀਂ ਦੱਸੋ। ਕੀ ਕਰਨਾ ਸੀ ਸੈਸ਼ਨ ਚ ਜਾ ਕੇ? ਧੀਆਂ ਪੇਣਾ ਦੀ ਤਾਂ ਇੱਜ਼ਤ ਹੈ ਨਹੀਂ। सामने देख मैम दे। दे? सामने देखियो जी बोलन ਤਾਂ ਦਿੰਦੇ ਨਹੀਂ ਕਿਸੇ ਨੂੰ ਉਹ ਪਰੂ ਸਭ ਛਾਈ ਯਾਰ ਨਹੀਂ ਕੀ ਬੋਲਦੇ ਬੋਲਣ ਦਿੰਦੇ ਆ ਖੇਰਾ ਸਾਹਿਬ ਨੂੰ ਮੇਰੇ ਖਿਆਲ 10 ਸੈਕਿੰਡ ਤੱਕ ਟਾਈਮ ਦਿੱਤਾ ਸੀ ਬੋਲਣ ਦਾ ਬਾਜਵਾ ਸਾਹਿਬ ਉੱਠਦੇ ਉਹਨਾਂ ਦੀ ਬੇਇੱਜ਼ਤੀ ਕਰਦੇ ਆ ਉੱਥੇ ਕਿਚੜ ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ ਇਹ ਸਵੇਰ ਚ ਇਨੇ ਮੁੱਦੇ ਨੇ ਇਨੇ ਮੁੱਦੇ ਨੇ ਉਹਨਾਂ ਤੇ ਗੱਲ ਕਰੋ ਤੁਸੀਂ ਹਜ਼ਾਰ ਏਕੜ ਕਿਆਸੀ ਨਾ ਅਜ ਮੁਕਰਗੇ ਬਾਕੀ ਜਿਨੇ ਇਲਜ਼ਾਮ ਲਾਏ ਸਾਰੇ ਆ ਤੋ ਮੁਕਰੰਗੇ ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ ਸਾਰੇ ਆ ਤੋ ਮੁਕਰੰਗੇ ਯਾਨੀ ਕੁਛ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ ਨਹੀਂ ਆਪ ਕਹਿੰਦੇ ਆ ਕਿ ਡਰਗ ਦਾ ਕੇਸ ਹੈ ਕਿਸ ਪਾਇਆ ਡੀਏ ਦਾ ਮੁਕਰਗੇ ਨਾ ਕਿ ਡੀਏ ਕੇ ਡਰਗ ਦਾ ਕੇਸ ਹੈ ਹੀ ਨਹੀਂ ਫਲੋਰ ਆਫ ਦਾ ਹਾਊਸ ਤੇ ਹਾਊਸ ਚ ਇਹ ਕਹਿ ਰਹੇ ਨੇ ਕਿ ਅਸੀਂ ਡਰਗ ਦੇ ਮਾਮਲੇ ਚ ਫੜਿਆ ਹੈ ਕੇਸ ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ ਕੀ ਉਹ ਨਹੀਂ ਪਤਾ ਲੱਗਿਆ ਕਿ ਇਸ ਕਿੱਸ ਕਿੜਾ ਪਾਇਆ ਤੁਸੀਂ ਦੱਸੋ ਕਿ ਇਸ ਕਿੱਸ ਕਿੜਾ ਪਾਇਆ ਇਹਨਾਂ ਨੇ ਮੁਕਰੇ ਕਿ ਨਹੀਂ ਕਿ ਡਰਗ ਨਹੀਂ ਹੈ ਆਪ ਹੁਣ ਅਜ ਮੁਕਰੇ ਨਹੀਂ ਕਿ 1000 ਏਕੜ ਨਹੀਂ ਹੈ ਹਰ ਚੀਜ਼ ਤੋਂ ਮੁਕਰਨ ਗਿਆ ਜਿਹੜਾ ਉਹ 540 ਕਰੋੜ ਦਾ ਜ਼ਿਕਰ ਕਰਦੇ ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ ਅੱਜ ਇਹਨਾਂ ਨੇ ਇੰਨੀ ਮੈਨ ਹੈਡਲਿੰਗ ਕੀਤੀ ਹੈ ਇਹਨਾਂ ਦੀ ਸਾਬ ਸਾਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ ਇੱਕ ਇੰਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ ਅਸੀਂ ਹੰਸ ਸਾਹਿਬ ਨੂੰ ਐਸਐਸਪੀ ਨੂੰ ਦੱਸਿਆ he gotten to an alternate altercation with the lawyers aj samplas saab nu man handle kita gaya jina da naam vakalat name te lagya hoya hai eh haal hai we are going to the bar council and we are going to go to the highest authority to complain against such erring officials court kachheri che vakil nu pesh hon vele tusi man handle nahi kar sakde bolakat nahi karange dusri vaari eh ho kuch rehat be bolakat to nahi karange aj court de hukam ma raein 15 din dusri mulakat aj tak nahi hui to ਸੌਰੀ ਜੀ ਜੇਲ੍ਹ ਦੇ ਵਿੱਚ ਮੁਲਾਕਾਤ ਨਹੀਂ ਜੇਲ੍ਹ ਦੇ ਵਿੱਚ ਉਸ ਦਿਨ ਨੂੰ ਮੁਲਾਕਾਤ ਹੋਈ ਸੀ ਜੀ ਉਸ ਦੇ ਬਾਅਦ ਉਪਰ ਉਪਰ ਹੁਕਮ ਆਇਆ ਨਹੀਂ ਕਿ ਕਿਸੇ ਦੀ ਮੁਲਾਕਾਤ ਨਹੀਂ ਕਰਨ ਦੇਣੀ ਸੁਖਬੀਰ ਜੀ ਸੁਖਬੀਰ ਜੀ ਅੱਜ ਅੱਜ ਕੋਰਟ 'ਚ ਹੋਈ ਸੀ ਕਿਉਂਕਿ ਮੈਂ ਵੀ ਸੀ ਕਿ ਕੋਰਟ 'ਚ ਤੇ ਉਹਨਾਂ ਨੂੰ ਆਣਾ ਪਿਆ ਸੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸਾ ਕੀ ਬੰਨਾ ਹੈ ਪਹਿਲਾਂ ਵੀ ਲੱਗੇ ਹੋਏ ਸੀ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਜੀ ਨੇ ਆਇਆ ਸੀ ਕਿ ਤੋ ਪਾਗਲ ਲਈ ਸਮਾਂ ਮੰਗਿਆ ਸੀ ਹਾਂਜੀ ਬਿਲਕੁਲ ਮੰਗਿਆ ਸੀ ਚਾਰ ਬਾਰ ਸਮਾਂ ਮੰਗ ਚੁੱਕਿਆ ਜੀ ਸਮਾਂ ਡਿਕਲਾਈਨ ਹੋ ਚੁੱਕਿਆ ਜੀ ਏ ਡੀ ਜੀ ਪੀ ਏ ਡੀ ਜੀ ਪੀ ਕੋਈ ਨਹੀਂ ਮਿਲਣ ਕਹਿੰਦੇ ਸਾਨੂੰ ਹੁਕਮ ਨੇ ਜੀ ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ ਕਲੀਅਰ ਕਲੀਅਰ ਸਾਹਿਬ ਵਕੀਲ ਸਾਹਿਬ ਮਿਲਣ ਗਏ ਸੀ ਪੂਰੇ ਬੁਲਾਨੇ ਜੀ ਸਾਡੇ ਸਾਰਿਆਂ ਦੇ ਹੌਸਲੇ ਬੁਲਾਨੇ ਜੋ ਮਰਜੀ ਕਰਨ